ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਨੀ ਸੌ ਚੁਰਾਸੀ ਦੀ ਕਤਲੇਆਮ ਪੀੜਤ ਪਰਿਵਾਰ, ਉਹਨਾਂ ਦੀਆਂ ਵਿਧਵਾਵਾਂ ਬੀਬੀਆਂ ਤੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿੱਚ ਵਿਖੇ ਨਤਮਸਤਕ ਹੋਣ ਲਈ ਅਸੀਂ ਇੱਥੇ ਆਏ ਹਾਂ। ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੌਰਾਨ ਸਾਡੇ ਭੈਣਾਂ ਦਾ ਸੁਹਾਗ ਉਜਾੜ ਦਿੱਤੇ ਗਏ ਸਨ, ਗਲਾਂ ਵਿੱਚ ਟਾਇਰ ਪਾ ਕੇ ਸਾੜੇ ਗਏ ਸਨ। ਉਹ ਵਿਧਵਾਵਾਂ ਭੈਣਾਂ ਨੇ ਮੇਰੀਆਂ ਬੈਠੀਆਂ ਨੇ, ਜਿਨ੍ਹਾਂ ਦੇ ਇੱਕ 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 ਪਰਿਵਾਰ ਵਿੱਚੋਂ ਪੰਜ ਪੰਜ, ਛੇ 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 ਜੀਆਂ ਦਾ ਕਤਲੇਆਮ ਕੀਤਾ ਗਿਆ ਸੀ। ਉਹ ਪਰਿਵਾਰ ਅੱਜ ਅਸੀਂ ਦਰਬਾਰ ਸਾਹਿਬ ਆਏ ਹਾਂ। ਇੱਕ ਜੂਨ ਨੂੰ ਜਿਹੜੀ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ, ਅਸੀਂ ਪੰਜਾਬ ਵਾਸੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਜੂਨ ਨੂੰ ਇੰਦਰਾ ਗਾਂਧੀ ਨੇ ਪੰਜਾਬ ਵਿੱਚ ਕਰਫਿਊ ਲਗਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਸੈਂਤੀ ਹੋਰ ਗੁਰਧਾਮ ਜਿਹੜੇ ਸਨ ਪੰਜਾਬ ਦੇ ਵਿੱਚ ਇਤਿਹਾਸਕ ਗੁਰਧਾਮਾਂ ਤੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਧਾਮਾਂ ਨੂੰ ਢਹਿ ਢੇਰੀ ਕੀਤਾ ਗਿਆ। ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ, ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ, ਸਾਡੇ ਗੁਰੂ ਗ੍ਰੰਥ ਸਾਹਿਬ ਸ਼ਹੀਦ ਕੀਤੇ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਸੀ। ਹਜ਼ਾਰਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਗੁਰਪੁਰਬ ਮਨਾਉਣ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਆਈਆਂ ਹੋਈਆਂ ਸਨ। ਸਾਡੀਆਂ ਭੈਣਾਂ, ਵੀਰਾਂ ਨੂੰ, ਬਜ਼ੁਰਗਾਂ ਨੂੰ, ਭੁਝੰਗੀਆਂ ਨੂੰ, ਬੱਚਿਆਂ ਨੂੰ ਟੈਂਕਾਂ ਤੋਪਾਂ ਨਾਲ ਇੱਥੇ ਉਡਾ ਦਿੱਤਾ ਗਿਆ, ਗੋਲੀਆਂ ਮਾਰੀਆਂ ਗਈਆਂ। ਇਹ ਸਾਰਾ ਕੁਝ ਇੰਦਰਾ ਗਾਂਧੀ ਨੇ ਕਰਵਾਇਆ। ਸਿੱਖਾਂ ਨੂੰ, ਸਿੱਖੀ ਨੂੰ ਖਤਮ ਕਰਨ ਵਾਸਤੇ ਸਾਡੇ ਗੁਰਧਾਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਹਰਿਮੰਦਰ ਸਾਹਿਬ ਤੋਂ ਵੀ ਗੋਲੀਆਂ ਚਲਾਈਆਂ ਗਈਆਂ, ਗੁਰੂ ਗ੍ਰੰਥ ਸਾਹਿਬ ਸ਼ਹੀਦ ਕੀਤੇ ਗਏ। ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ ਰਾਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਤਿੰਨ ਦਿਨ ਤਿੰਨ ਰਾਤਾਂ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਦਿੱਲੀ, ਕਾਨਪੁਰ, ਬੁਖਾਰੋ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ 'ਚ ਰਾਜੀਵ ਗਾਂਧੀ ਨੇ ਨਾਅਰਾ ਦਿੱਤਾ, "जब कोई बड़ा पेड़ गिरता है, धरती हिलती है, खून का बदला खून।" ਉਹਨੇ ਜਿਹੜੇ ਆਪਣੇ ਸਲਾਹਕਾਰ ਸਨ, ਜਿਹੜੇ ਗਾਂਧੀ ਪਰਿਵਾਰ ਦੇ ਨੇੜੇ ਸਨ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਕਮਲਨਾਥ, ਅਜੇ ਮਾਕਨ, ਹੋਰ ਸੈਂਕੜੇ ਜਿਹੜੇ ਪੁਲਿਸ ਦੇ ਸਾਬਕਾ ਜਿਹੜੇ ਆਗੂ ਸਨ, ਉਹਨਾਂ ਦੀ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ। ਅੱਜ ਖਾਲਸਾ ਜੀ ਚਾਲੀ ਸਾਲ ਹੋ ਗਏ ਨੇ, ਮੈਂ ਪੰਜਾਬ ਦੇ ਪੰਜਾਬ ਵਾਸੀਆਂ ਨੂੰ, ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਜਿਹੜੇ ਸਤਿਨਾਮ ਵਾਹਿਗੁਰੂ ਦਾ ਸਵੇਰੇ ਜਾਪ ਕਰਦੇ ਨੇ, ਮੇਰੀ ਉਹਨਾਂ ਦੇ ਚਰਨਾਂ ਵਿੱਚ, ਪੰਜਾਬ ਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ, ਜੋ ਕਾਂਡ ਗਾਂਧੀ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਹੈ, ਜਿੰਨਾ ਵੱਡਾ ਨੁਕਸਾਨ ਪੰਜਾਬ ਦਾ, ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ, ਮੈਂ ਸਮਝਦਾ ਸ਼ਾਇਦ ਇਤਿਹਾਸ ਦਾ ਗਵਾਹ ਕੋਈ ਨਹੀਂ ਕਰ ਸਕਦਾ। ਸਾਨੂੰ ਭੁੱਲਣਾ ਨਹੀਂ ਚਾਹੀਦਾ। ਇੱਕ ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਹੋਈਏ, ਅਕਾਲ ਤਖਤ ਸਾਹਿਬ ਵੱਲ ਆਪਣਾ ਮੁਖ ਕਰਕੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰੋ, ਪਹਿਲੀ ਪੌੜੀ ਦਾ ਪਾਠ ਕਰੋ। ਇਹ ਜਿਹੜੇ ਤੇਰਾਂ ਇੱਥੇ ਕਾਂਗਰਸੀ ਜਿਹੜੇ ਦਰਿੰਦੇ ਖੜੇ ਨੇ, ਜਿਹੜੇ ਮੈਂਬਰ ਪਾਰਲੀਮੈਂਟ ਖੜੇ ਨੇ, ਇਹ ਮੈਂ ਸਮਝਦਾ ਇਹ ਕੌਮ ਦੇ ਗੱਦਾਰ ਨੇ, ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ। ਮੈਂ ਸਮਝਦਾ ਇਹ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ, ਇਹਨਾਂ ਨੂੰ ਲਾਹਨਤ ਹੈ ਇਹਨਾਂ ਕਾਂਗਰਸੀ ਲੀਡਰਾਂ ਨੂੰ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਧਾਮ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਵੇ ਟੈਂਕਾਂ ਤੋਪਾਂ ਦੇ ਨਾਲ, ਹਰਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੋਣ, ਸਾਡੇ ਹਜ਼ਾਰਾਂ ਸਿੱਖਾਂ ਦਾ ਚੁਰਾਸੀ ਕਤਲੇਆਮ ਹੋਇਆ ਹੋਵੇ, ਹਰਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ, ਇੰਨੇ ਸ਼ਹੀਦੀਆਂ ਸਾਡੀਆਂ ਹੋਈਆਂ ਨੇ ਹਰਮੰਦਰ ਸਾਹਿਬ ਦੇ ਵਿੱਚ ਹੋਈਆਂ ਨੇ। ਅੱਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਇੱਥੋਂ ਜਿਤਾਉਂਦੇ ਹਾਂ। ਇਸੇ ਕੌਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਹੇ ਬੰਦੇ, ਬੜੀ ਸ਼ਰਮ ਦੀ ਗੱਲ ਹੈ। ਅਸੀਂ ਸਮਝਦੇ ਹਾਂ ਜਿਹੜਾ ਅਸਲੀ ਸਿੱਖ ਹੈ ਉਹ ਅੰਤਰ ਧਿਆਨ ਹੋ ਕੇ ਇੱਕ ਜੂਨ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ। ਤੇ ਆਪਣੇ ਪੰਥ ਦੀ ਗੱਲ ਕਰੀਏ, ਆਪਾਂ ਪੰਜਾਬ ਦੀ ਗੱਲ ਕਰੀਏ, ਆਪਣੇ ਪੰਜਾਬੀ ਦੀ ਗੱਲ ਕਰੀਏ, ਆਪਣੇ ਜਿਹੜੀ ਪੰਜਾਬ ਮਾਂ ਆਪਣੀ ਪੰਜਾਬ ਦੀ ਪਾਰਟੀ ਦੀ ਗੱਲ ਕਰੀਏ ਆਪਾਂ, ਜਿਹਨੇ ਸਾਨੂੰ ਬਚਾਉਣਾ, ਜਿਹਨੇ ਪੰਥ ਨੂੰ ਬਚਾਉਣਾ, ਜਿਹਨੇ ਪੰਥ ਦੀ ਅਗਵਾਈ ਕਰਨੀ ਹੈ। ਤੇ ਗੁਰਦੀਪ ਕੌਰ ਜੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਇਸ ਵਿੰਗ ਦੇ ਪ੍ਰਧਾਨ, ਇਹਨਾਂ ਦੇ ਦੋ ਦਿਓਰਾਂ ਦਾ ਕਤਲੇਆਮ ਹੋਇਆ ਸੀ ਦਿੱਲੀ ਵਿੱਚ। ਅਗਲੀ ਗੱਲ ਇਹ ਵੀ ਬੀਬੀ ਦੱਸਣਗੇ।
ਇੱਕ ਮਿੰਟ। ਤਿੰਨ ਵਾਰੀ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਹੈ ਪੰਜਾਬ 'ਚ ਔਰ ਬਹੁਤ ਮੈਜੋਰਟੀ ਲੈ ਕੇ ਬਣੀ।
ਮੈਂ ਇਹ ਦੱਸਣਾ ਚਾਹਨਾ, ਜਦੋਂ ਰਾਜੀਵ ਗਾਂਧੀ ਨੇ ਕਤਲੇਆਮ ਕਰਵਾਇਆ ਸੀ ਉੱਨੀ ਸੌ ਪਚਾਸੀ ਦੇ ਵਿੱਚ, ਉਸ ਵੇਲੇ ਉਹਨੂੰ ਚਾਰ ਸੌ ਪਚੱਤਰ ਸੀਟਾਂ ਮਿਲੀਆਂ ਸਨ। ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗਦਾਰ, ਵੱਖਵਾਦੀ, ਅੱਤਵਾਦੀ, ਖਾਲਿਸਤਾਨ ਦੇ ਨਾਂ ਤੇ ਲੋਕ ਸਾਨੂੰ ਤਾਨੇ ਮਾਰਦੇ ਸਨ। ਮੈਨੂੰ ਯਾਦ ਹੈ, ਮੈਂ ਛੋਟਾ ਹੁੰਦਾ ਸੀ, ਮੇਰੀ ਚੌਵੀ ਸਾਲ ਦੀ ਉਮਰ ਸੀ, ਸਾਨੂੰ ਕਹਿੰਦੇ ਉਹ ਖਾਲਿਸਤਾਨ ਆ ਰਿਹਾ ਹੈ, ਖਾਲਿਸਤਾਨੀ ਆ ਰਹਾ, ਉਹ ਗਦਾਰ ਆ ਰਹੇ ਹੈ ਹਮਾਰੇ। ਸਾਨੂੰ ਇਸ ਕਰਕੇ ਸਾਨੂੰ ਅੱਤਵਾਦੀ ਕਿਹਾ ਜਾਂਦਾ ਸੀ ਉਸ ਵਕਤ। ਤੇ ਸਾਡੇ ਸਿੱਖਾਂ ਨੂੰ ਚਾਹੀਦਾ ਜੇ ਆਪਣੀ ਢਾਈ ਕਰੋੜ ਤਿੰਨ ਕਰੋੜ ਦੀ ਆਬਾਦੀ ਹੈ, ਅਸੀਂ ਵੀ ਇਕਜੁੱਟ ਹੋਈਏ। ਇਹਨਾਂ ਕਾਂਗਰਸੀ ਦਾ ਬਾਈਕਾਟ ਕਰੀ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੋਣ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਵੇ, ਸਾਡੇ ਸੈਂਤੀ ਗੁਰਧਾਮਾਂ ਤੇ ਹਮਲੇ ਕੀਤੇ ਹੋਣ, ਸਾਡਾ ਤੋਸ਼ਾਖਾਨਾ ਲੁੱਟ ਲਿਆ ਗਿਆ ਹੋਵੇ, ਸਾਡੇ ਹੀਰੇ ਜਵਾਹਰਾਤ ਐਸਜੀਪੀਸੀ ਦੇ ਸਾਰਾ ਕੁਝ ਲੁੱਟ ਕੇ ਲੈ ਗਈ ਹੋਵੇ, ਐਸੀ ਆਪਣੇ ਸ਼੍ਰੋਮਣੀ ਕਮੇਟੀ ਦੇ, ਅੱਜ ਤੱਕ ਉਹ ਭਾਰਤੀ ਫੌਜ ਵੱਲੋਂ ਵਾਪਸ ਨਹੀਂ ਕੀਤੇ ਗਏ। ਤੇ ਇਹ ਤੇ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਉਣੀ ਹੈ ਕਿ ਨਹੀਂ ਬਚਾਉਣੀ। ਸਾਡੇ ਜਿਹੜੇ ਨੇ ਤੁਸੀਂ ਐਸਜੀਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅੱਧੀ ਚਲੀ ਗਈ, ਜੋ ਕੁਛ ਕੀਤਾ ਇਹਨਾਂ ਨੇ, ਦਿੱਲੀ ਕਮੇਟੀ ਵੱਖਰੀ ਬਣ ਗਈ, ਪਟਨਾ ਕਮੇਟੀ ਵੱਖਰੀ ਬਣ ਗਈ। ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾਂ ਕੋਲ? ਜੇ ਆਪਾਂ ਇਹ ਵੀ ਸਾਰਾ ਕੁਝ ਗਵਾਉਣਾ ਤੇ ਫਿਰ ਆਪਾਂ ਵੋਟਾਂ ਪਾਵਾਂਗੇ। ਜੇ ਸਿੱਖੀ ਨੂੰ ਬਚਾਉਣਾ, ਸਿੱਖੀ ਸਰੂਪ ਬਚਾਉਣਾ ਤੇ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ। ਪ- ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰੂ ਨਾਨਕ ਨਾਮ ਲੈਵਾ, ਉਹਨਾਂ ਦਾ ਬਾਈਕਾਟ ਕਰਨਗੇ ਤਾਂ ਹੀ ਸਿੱਖ ਕੌਮ ਬਚੇਗੀ। ਸਾਡੀ ਤੇ ਹੱਥ ਜੋੜ ਕੇ ਨਿਮਰਤਾ ਸਾਹਿਤ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਮੇਰੇ ਮਾਈ ਭਾਈ ਭੁਝੰਗੀ ਜਿਹੜੇ ਸਾਡੇ ਸ਼ਹਿਰੀ ਨੇ, ਪਿੰਡਾਂ ਦੇ ਨੇ, ਜਿਹੜੇ ਮੇਰੇ ਨਾਲ ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਜਿਹੜੇ ਪਹਿਲੀ ਪੌੜੀ ਦਾ ਪਾਠ ਕਰਦੇ ਨੇ, ਉਹ ਮੈਂ ਸਮਝਦਾ ਕਿ ਵੋਟਾਂ ਨਹੀਂ ਪਾਉਣਗੇ ਨਾ ਕਾਂਗਰਸ ਨੂੰ, ਜੋ ਉਹਨਾਂ ਨੇ ਚੁਰਾਸੀ ਦੇ ਵਿੱਚ ਕੀਤਾ।
ਭਾਜਪਾ ਬਾਰੇ ਤੁਹਾਡੀ ਕੀ ਰਾਏ ਹੈ?
ਭਾਜਪਾ ਬਾਰੇ ਰਾਏ ਦੇਖੋ, ਭਾਜਪਾ ਨੇ ਦੇਖੋ ਥੋੜਾ ਬਹੁਤ ਉਹਨਾਂ ਜੇ ਇੱਕ ਸੱਜਣ ਅ, ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣੇਗੀ, ਜਿਹੜੇ ਚੁਰਾਸੀ ਦੇ ਕਾਤਲ ਨੇ ਸਜ਼ਾਵਾਂ ਦਿਆਂਗੇ, ਲੇਕਿਨ ਸਜ਼ਾਵਾਂ ਸਭ ਨੂੰ ਨਹੀਂ ਦਿੱਤੀਆਂ ਗਈਆਂ। ਇੱਕੋ ਇੱਕ ਸੱਜਣ ਕੁਮਾਰ ਹੈ, ਉਹਨੂੰ ਉਮਰ ਕੈਦ ਹੋਈ ਹੈ, ਬਾਕੀ ਕੰਮ ਸਾਰਾ ਠੰਡੇ ਬਸਤੇ 'ਚ ਪਿਆ। ਸਾਡੀ ਭਾਜਪਾ ਤੋਂ ਇਹ ਮੰਗ ਹੈ ਕਿ ਜਿਹੜੇ ਚੁਰਾਸੀ ਦੇ ਕਾਤਲ ਨੇ, ਇਹਨਾਂ ਨੂੰ ਫਾਹੇ ਟੰਗੋ। ਉਹ ਕਮਲਨਾਥ, ਰਾਜਾ ਵੜਿੰਗ ਜਿਹੜਾ ਅੱਜ ਲੁਧਿਆਣੇ ਤੋਂ ਕਾਂਗਰਸ ਦਾ ਪ੍ਰਧਾਨ ਖੜਾ ਹੈ, ਇੱਕ ਮੇਰੇ ਕੋਲ ਉਹ ਟੀ ਟੀ ਸ਼ਰਟ ਉਹਨੇ ਪਾਈ ਹੋਈ ਹੈ, ਉਹ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਹੈ। ਉਹ ਉਹ ਕਰੋ ਟੀ ਟੀ ਸ਼ਰਟ ਕਰੀ, ਟੀ ਸ਼ਰਟ ਟੀ ਸ਼ਰਟ ਪਾਈ ਹੋਈ।
ਕੋਈ ਨਾ।
ਉਹ ਵੀ ਪ- ਉਹ ਉਹ ਕਰਦੇ ਆ। ਤੇ ਰਾਜਾ ਵੜਿੰਗ ਜਿਹੜਾ ਹੈ, ਉਹ ਲੁਧਿਆਣੇ ਖੜਾ ਹੈ। ਇਹ ਸਾਰੇ ਗੱਦਾਰ ਖੜੇ ਨੇ ਤੇ ਬੀਜੇਪੀ ਨੂੰ ਚਾਹੀਦਾ ਕਿ ਜਿਹੜੇ ਕਾਤਲ ਨੇ ਚੁਰਾਸੀ, ਉਹਨਾਂ ਨੂੰ ਸਜ਼ਾਵਾਂ ਦੇਵੇ ਤੇ ਬਾਕੀ ਜਿਹੜਾ ਕਾਂਗਰਸ ਦਾ ਜਿਹੜਾ ਲੋਕਾਂ ਨੂੰ ਸਾਰਿਆਂ ਨੂੰ ਬਾਈਕਾਟ ਕਰਨਾ ਚਾਹੀਦਾ। ਇੱਕ ਮਿੰਟ, ਇੱਕ ਮਿੰਟ।
ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਦੋਂ ਵੀ ਸਾਡੇ ਤੇ ਕੋਈ ਪੀੜਾ ਪਈ, ਜਦੋਂ ਵੀ ਸਾਡਾ ਕੋਈ ਦੁੱਖ ਉਛਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ, ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਡੇ ਆਈ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨੇ। ਅਸੀਂ ਹੋਰ ਕੋਈ ਚੀਜ਼ ਆਈ ਨਾ ਤੇ ਸਰਕਾਰਾਂ ਤੋਂ ਮੰਗਣ ਆਏ ਆ, ਨਾ ਕੁਝ ਕਹਿਣ ਆਏ ਆ, ਨਾ ਕੁਝ ਕਰਨ ਆਏ ਆ। ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ, ਸਾਡਾ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਕਿ ਅਠਾਈ ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਪੰਜਾਬ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ, ਜੋ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀ ਉਸ ਟਾਈਮ, ਔਰ ਫਿਰ ਉਸ ਤੋਂ ਸਭ ਤੋਂ ਵੱਡੀ ਸਾਜ਼ਿਸ਼ ਕੀ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਬ ਆ ਰਿਹਾ ਸੀ, ਅਗਰ ਇੰਦਰਾ ਗਾਂਧੀ ਚਾਹੁੰਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਅ, ਤੋਪਾਂ ਤੇ ਟੈਂਕਾਂ ਦੇ ਨਾਲ ਢਹਿ ਢੇਰੀ ਕਰਵਾਉਣਾ, ਤੇ ਉਹ ਚਾਹੁੰਦੀ ਤੇ ਸੰਗਤ ਨੂੰ ਅੰਦਰ ਨਹੀਂ ਆਣ ਦਿੱਤਾ ਜਾਣਾ ਚਾਹੀਦਾ ਸੀਗਾ, ਪਰ ਸੰਗਤ ਅੰਦਰ ਆਈ ਔਰ ਨਿਰਦੋਸ਼ ਸੰਗਤ ਸਾਡੇ ਸਾਡੇ ਇੱਥੇ ਹਜ਼ਾਰਾਂ ਗਿਣਤੀ ਵਿੱਚ ਸਿੰਘ, ਸਿੰਘਣੀਆਂ, ਭੁਝੰਗੀਆਂ ਦੀ ਸ਼ਹੀਦੀ ਹੋਈ। ਔਰ ਇੱਥੇ ਹੀ ਬਸ ਨਹੀਂ, ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪਰਕਰਮਾ ਸਾਹਿਬ ਆ, ਇਹ ਲਾਸ਼ਾਂ ਦੇ ਨਾਲ ਭਰ ਗਿਆ। ਆ ਜਿਹੜਾ ਸਰੋਵਰ ਸਾਹਿਬ ਆ, ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ, ਉਹ ਖੂਨ ਦੇ ਨਾਲ ਭਰ ਗਿਆ ਤੇ ਸਾਡੀਆਂ ਇੱਥੇ ਧੀਆਂ ਭੈਣਾਂ ਦੀਆਂ ਫੌਜੀਆਂ ਨੇ ਇੱਜ਼ਤਾਂ ਵੀ ਲੁੱਟੀਆਂ। ਫਿਰ ਉਸ ਤੋਂ ਬਾਅਦ ਇੱਥੇ ਹੀ ਖਤਮ ਨਹੀਂ ਹੋਇਆ। ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤਹੱਈਆ ਕਰ ਲਿਆ, ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ, ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ, ਪ੍ਰਧਾਨ ਮੰਤਰੀ ਬਣੇ, ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ। ਹਰ ਇੱਕ ਜ਼ਿਲ੍ਹੇ ਦੇ, ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ, ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ, ਸਿੱਖਾਂ ਦੀਆਂ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਜਿਤਨੇ ਜਿਹਦੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣਗੀਆਂ, ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਤਹਿਸ ਨਹਿਸ ਕਰ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਉਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ। ਔਰ ਇਹ ਹੋਇਆ ਵੀ, ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ, ਪੰਜਾਬੀਆਂ ਨੂੰ ਪਤਾ ਹੈ, ਸਭ ਹੋਇਆ। ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ, ਸਭ ਤੋਂ ਜ਼ਿਆਦਾ ਕਤਲੇਆਮ ਹੋਏ, ਦਸ ਹਜ਼ਾਰ ਸਿੱਖਾਂ ਦਾ ਤਿੰਨ ਦਿਨ ਤਿੰਨ ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ। ਕੀ ਕਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਘਰਾਂ ਵਿੱਚੋਂ ਬੈਠਿਆਂ ਕੱਢ ਕੱਢ ਕੇ, ਕੋਹ ਕੋਹ ਕੇ ਮਾਰਿਆ ਗਿਆ, ਜਿੰਦਿਆਂ ਨੂੰ ਜਲਾਇਆ ਗਿਆ? ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈ ਹਾਂ, ਝੋਲੀ ਅੱਡਦੀ ਹਾਂ ਪੰਜਾਬੀਆਂ ਕੋਲ। ਕੋਈ ਧਰਮ ਨਹੀਂ, ਸਾਰਾ ਧਰਮ ਇੱਕ ਬਰਾਬਰ ਆ, ਸਾਰੇ ਰੱਬ ਦੇ ਬੰਦੇ ਨੇ। ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ। ਜਿੰਨੇ ਪੰਜਾਬੀ ਹੈਗੇ ਨੇ, ਮੈਂ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈ ਹਾਂ। ਉਹ ਚੁਰਾਸੀ ਦਾ ਉਹ ਸਾਡੇ ਜ਼ਖਮ ਅੱਲੇ ਆ, ਸਾਡੇ ਜ਼ਖਮ ਰਿਸ ਰਹੇ ਆ। ਖਾਸ ਕਰਕੇ ਕਿਉਂ ਰਿਸ ਰਹੇ ਆ ਕਿ ਇੱਕ ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ, ਤੇ ਇੱਕ ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ, ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਸਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ। ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਹਾਂ, ਉਹ ਪੰਜਾਬੀਓ, ਤੁਹਾਨੂੰ ਵਾਸਤਾ ਰੱਬ ਦਾ, ਜਦੋਂ ਪਹਿਲੀ ਜੂਨ ਆਵੇ, ਵੋਟਾਂ ਪਾਉਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਢਾਹ ਢੇਰੀ ਹੋ ਗਏ ਸੀ, ਕਿਵੇਂ ਦਰਬਾਰ ਸਾਹਿਬ ਢਾਹ ਢੇਰੀ ਹੋ ਗਏ ਸੀ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ, ਕਿਵੇਂ ਸਿੰਘ ਸਿੰਘਣੀਆਂ ਭੁਜੰਗੀਆਂ ਦੀਆਂ ਲਾਸ਼ਾਂ ਪਈਆਂ ਸਨ ਇੱਥੇ। ਤੇ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਨਵੰਬਰ ਵੀ ਯਾਦ ਕਰਿਓ, ਜਦੋਂ ਤਿੰਨ ਦਿਨ ਤੇ ਤਿੰਨ ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ ਕੱਢ ਕੇ, ਪੰਜਾਬੀਆਂ ਨੂੰ, ਜਿਹਦੇ ਹੱਥ ਵਿੱਚ ਕੜਾ ਪਿਆ ਸੀ, ਜਿਹਦੇ ਸਿਰ ਤੇ ਪੱਗ ਬੰਨੀ ਸੀ, ਜਿਹੜਾ ਕੋਈ ਟਰੱਕ ਡਰਾਈਵਰ ਪੰਜਾਬ ਤੋਂ ਗਿਆ ਸੀ, ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਝੋਲੀ ਅੱਡ ਕੇ ਅਪੀਲ ਕਰਦੀ ਹਾਂ, ਉਹ ਮੇਰੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਬੱਚਿਓ, ਸਾਰਿਆਂ ਨੂੰ ਸਾਡੇ ਜ਼ਖਮਾਂ ਦਾ ਵਾਸਤਾ, ਸਾਡਿਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ ਚਾਲੀ ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਹਾਂ, ਤੁਹਾਨੂੰ ਵਾਸਤਾ ਹੈ ਉਹਨਾਂ ਦਾ, ਉਹਨਾਂ ਤੇ ਮਰਹਮ ਲਗਾਓ। ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ, ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਭਜਾਓ। ਇੱਕ ਦੂਜੀ ਗੱਲ ਮੈਂ ਰਾਜਾ ਵੜਿੰਗ ਦੀ ਵੀ ਕਰਨਾ ਚਾਹੁੰਦੀ ਹਾਂ, ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ। ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਾਤਲ, ਰਾਜੀਵ ਗਾਂਧਲ ਗਾਂਧੀ ਕਾਤਲ ਤੇਰਾ ਭਰਾ ਹੈਗਾ, ਤੇ ਤੂੰ ਕਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਗਾ? ਉਹ ਲੁਧਿਆਣਾ ਵਾਲਿਓ, ਉਹ ਤੁਹਾਨੂੰ ਵਾਸਤਾ ਰੱਬ ਦਾ, ਇਹਦੀ ਜ਼ਮਾਨਤ ਜ਼ਬਤ ਕਰਵਾਇਓ ਤਾਂ ਕਿ ਇਹਦਾ ਇਹ ਹੰਕਾਰ ਟੁੱਟੇ, ਹੰਕਾਰੀਆਂ ਦੇ ਹੰਕਾਰ ਟੁੱਟਣ ਤੇ ਸਾਡੇ ਜ਼ਖਮਾਂ ਤੇ ਮਰਹਮ ਲੱਗੇ। ਮੈਂ ਸਾਰਿਆਂ ਨੂੰ ਵਾਸਤਾ ਪਾਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.